ਆ ਤੋਤੇ ਨੇ ਵੇਖੋ ਕਰ ਲਈ ਜਿੱਦ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਸੋਸ਼ਲ ਮੀਡੀਆ ਤੇ ਆਏ ਦਿਨ ਕਿਸੇ ਨਾ ਕਿਸੇ ਬੱਚੇ ਦੀ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ ਤੇ ਉਸੇ ਤਰ੍ਹਾਂ ਹੁਣ ਆ ਇੱਕ ਨਿੱਕੇ ਜਿਹੇ ਸਰਦਾਰ ਮੁੰਡੇ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਅਸਲ ਵਿੱਚ ਇਸ ਮੁੰਡੇ ਨੇ ਆਪਣੇ ਘਰ ਵਿੱਚ ਇੱਕ ਨਿੱਕਾ ਜਿਹਾ ਤੋਤੇ ਦਾ ਬੱਚਾ ਲਿਆਂਦਾ ਸੀ ਤੇ ਇਸੇ ਨੇ ਉਸ ਨੂੰ ਪਾਲ ਕੇ ਵੱਡਾ ਕੀਤਾ, ਜਿਸ ਕਰਕੇ ਤੋਤੇ ਦਾ ਇਸ ਮੁੰਡੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਪੈ ਜਾਂਦਾ ਹੈ। ਤੇ ਅੱਜ ਜਦੋਂ ਇਹ ਮੁੰਡਾ ਸਕੂਲ ਜਾਣ ਲੱਗਦਾ ਆ ਤਾਂ ਇਹ ਤੋਤਾ ਵੇਖੋ ਕਿਵੇਂ ਇਸ ਮੁੰਡੇ ਦੀ ਛਾਤੀ ਤੇ ਚਿੰਬੜ ਜਾਂਦਾ ਹੈ ਤੇ ਜਿੱਦ ਕਰ ਲੈਂਦਾ ਹੈ ਕਿ ਮੈਨੂੰ ਵੀ ਨਾਲ ਹੀ ਲੈ ਕੇ ਜਾ, ਜਿਸ ਤੋਂ ਬਾਅਦ ਮੁੰਡੇ ਨੂੰ ਇਸ ਤੋਤੇ ਦੀ ਮੰਨਣੀ ਹੀ ਪੈਂਦੀ ਹੈ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ।
ਨਾ ਮੀਂਹ ਪੈ ਰਿਹਾ, ਇਹਨੂੰ ਕਿੱਧਰ ਭਾਲਿਆ ਯਾਰ?
ਪਾਪਾ, ਉਤਰਦਾ ਹੀ ਨਹੀਂ, ਮੈਂ ਕੀ ਕਰਾਂ?
ਤਾਰ ਮਾਤਾ ਨਾ ਛੱਡ, ਛੱਡ, ਛੱਡ ਦੇ, ਚੱਲ ਤਰ ਹਲੇ। ਕੀ ਇਹ ਕਰਦਾ ਕੀ? ਇਹਨਾਂ ਨਾਲ ਜਾਣਾ? ਛੱਡੀ ਲਾ ਓਏ ਯਾਰ, ਲੈ ਜਾ ਪ੍ਰਮਾਣ, ਫਿਰ ਮੈਡਮਾਂ ਨੂੰ ਕਹਿ ਦੀ ਹੈਂ।